ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਗੱਲ ਕਰਦੇ ਹਾਂ ਮੌਜੂਦਾ ਹਾਲਾਤ ਆਮ ਆਦਮੀ ਪਾਰਟੀ ਦੇ। ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ, ਸੁਪਰੀਮੋ, ਕਰਤਾ ਧਰਤਾ arvind kejriwal। arvind kejriwal ਨੇ ਪੱਕੇ ਤੌਰ ਤੇ ਡੇਰੇ ਲਾ ਲਏ ਨੇ ਪੰਜਾਬ ਦੇ ਵਿੱਚ। ਮਨੀਸ਼ ਸਿਸੋਦੀਆ ਨੂੰ ਇੰਚਾਰਜ ਬਣਾ ਦਿੱਤਾ, ਜਤਿੰਦਰ ਜੈਨ ਜਿਹੜੇ ਨੇ ਉਹ ਕੋ ਇੰਚਾਰਜ ਬਣੇ। ਦੂਸਰੇ ਪਾਸੇ 50 ਕਾਨੂੰਨੀ ਸਲਾਹਕਾਰ ਜਿਹੜੇ ਰਹਿ ਚੁੱਕ 10 ਸਾਲਾਂ ਦੇ ਵਿੱਚ ਜਿਹੜੇ ਰਹੇ ਨੇ arvind kejriwal ਦੇ ਦਿੱਲੀ ਦੇ ਵਿੱਚ, ਉਹਨਾਂ ਨੇ ਵੀ ਪੱਕੇ ਡੇਰੇ ਆ ਕੇ ਪੰਜਾਬ ਦੇ ਵਿੱਚ ਲਾ ਲਏ ਨੇ। ਕੀ ਪੰਜਾਬ ਦੇ ਲੋਕਾਂ ਉੱਤੇ ਸੁਪਰੀਮੋ arvind kejriwal ਨੂੰ ਭਰੋਸਾ ਨਹੀਂ? ਕੀ ਪੰਜਾਬੀ ਬੁੱਧੀਮਾਨ ਨਹੀਂ? ਆਖਰਕਾਰ ਪੰਜਾਬੀਆਂ ਦੀਆਂ ਭਾਵਨਾਵਾਂ ਦੇ ਨਾਲ ਕਿਉਂ ਖੇਡਿਆ ਜਾ ਰਿਹਾ ਹੈ? ਜੇ ਗੱਲ ਕਰੀਏ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀ, ਉਹਨਾਂ ਉੱਤੇ ਵੀ ਅਰਵਿੰਦ ਮੋਦੀ ਬੈਠੇ ਹੋਏ ਨੇ, ਜਿਹੜੇ ਕਿਸੇ ਸਮੇਂ ਸਲਾਹਕਾਰ ਹੁੰਦੇ ਸੀ ਮੋਦੀ ਦੇ, ਕਿਸੇ ਸਮੇਂ ਉਹ ਸਲਾਹਕਾਰ ਹੁੰਦੇ ਸੀ ਅਡਾਨੀ ਅਤੇ ਅੰਬਾਨੀ ਦੇ। ਯਾਨੀ ਕਿ ਉਹ ਕਹਿੰਦੇ ਨੇ ਮੈਂ ਜਿਹੜਾ ਹੈ ਤਨਖਾਹ ਨਹੀਂ ਲੈਣੀ, ਲੇਕਿਨ ਭੱਤੇ ਸਾਰੇ ਲੈਣੇ ਆ। ਜਿਹੜੇ 50 ਕਾਨੂੰਨੀ ਮਾਹਿਰ ਆਏ ਨੇ ਉਹ ਬੇਰੁਜ਼ਗਾਰ ਨੇ, ਉਹਨਾਂ ਦਾ ਕੋਈ ਕੰਮ ਧੰਦਾ ਨਹੀਂ ਰਹਿ ਗਿਆ, ਕਿਉਂਕਿ ਦਿੱਲੀ ਦੀ ਸਰਕਾਰ ਚਲੀ ਗਈ, ਤੋਤੇ ਉੱਡ ਗਏ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ, 27 ਸਾਲਾਂ ਬਾਅਦ ਸੱਤਾ ਦੇ ਵਿੱਚ ਆਈ। ਲੇਕਿਨ ਹੁਣ ਸੁਪਰੀਮੋ arvind kejriwal ਦੀ ਅੱਖ ਹੈ ਪੰਜਾਬ ਤੇ, ਪੰਜਾਬ ਤੇ ਹੋਣ ਵਾਲੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇ ਗੱਲ ਕਰੀਏ, ਵੈਸੇ ਤਾਂ ਪੱਤਰਕਾਰਾਂ ਦੇ ਸਾਹਮਣੇ ਗੱਲਬਾਤ ਕਰ ਹੀ ਦਿੱਤੀ, ਨਹੀਂ ਜੀ 2027 ਤੱਕ ਇਹੋ ਮੁੱਖ ਮੰਤਰੀ ਰਹਿਣਗੇ, 2027 ਤੋਂ ਬਾਅਦ ਵਾਲੀਆਂ ਵੀ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਤੇ ਲੜੀਆਂ ਜਾਣਗੀਆਂ। ਇਹ ਦਾਅਵਾ ਹੈ, ਲੇਕਿਨ ਅੰਦਰੋਂ ਅੰਦਰੀ ਖੋਖਲਾ ਕਰਨਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜੋ ਕੱਲ੍ਹ ਦੇਖਿਆ ਗਿਆ, ਕੱਲ੍ਹ ਸਹੁੰ ਚੁਕਾਈ ਗਈ ਕਿ ਕਿਸੇ ਵੀ ਮੰਤਰੀ, ਕਿਸੇ ਵੀ ਵਿਧਾਇਕ ਦਾ ਸਾਥ ਨਹੀਂ ਦਿੱਤਾ ਜਾਵੇਗਾ ਜਿਹੜਾ ਨਸ਼ਾ ਕਰਦਾ ਹੈ। ਇਹ arvind kejriwal ਦਾ ਖੁਦ ਦਾ ਬਿਆਨ ਸੀ। ਤੇ ਫਿਰ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਸ਼ਰਾਬ ਦੇ ਨਾਲ ਟੱਲੀ ਹੋ ਜਾਂਦਾ ਹੈ 2 ਜਾਂ 3 ਵਜੇ ਤੋਂ ਬਾਅਦ, ਫਿਰ ਉਹਦਾ ਕੀ ਕਰਾਂਗੇ? ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਟਾਰਗੇਟ ਕੀਤਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਟਾਰਗੇਟ ਕੀਤਾ ਗਿਆ ਹੈ ਵੀ ਤੁਹਾਡੀ ਦੇਣ ਆ ਹੈ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਨੇ ਵੱਡਾ ਪੰਗਾ ਲਿਆ ਹੈ।
ਕਿਸਾਨਾਂ ਦੀ ਪਿੱਠ ਪਿੱਛੇ ਛੁਰਾ ਮਾਰ ਕੇ ਕਿਸਾਨਾਂ ਦੇ ਨਾਲ ਜਿਹੜਾ ਵਿਸ਼ਵਾਸਘਾਤ ਕੀਤਾ ਹੈ, ਜਿਹੜਾ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ ਧਰਨਾ ਉਖਾੜਿਆ ਗਿਆ ਹੈ, ਟਰਾਲੀਆਂ ਚੋਰੀ ਹੋਈਆਂ ਨੇ, ਸ਼ੰਭੂ ਬਾਰਡਰ ਉੱਤੋਂ ਧਰਨਾ ਉਖਾੜਿਆ ਗਿਆ ਹੈ। ਪੀਲਾ ਪੰਜਾ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰ ਉੱਤੇ ਚੱਲ ਰਿਹਾ ਹੋਵੇ। ਰੈਣ ਬਸੇਰਾ, ਇਵਨ ਦੋ ਫਰਿੱਜਾਂ, ਇਨਵਰਟਰ, ਟੀਵੀ, what it may be, ਜੋ ਕੁਝ ਵੀ ਉੱਥੇ ਹੈ ਸੀ ਉਹ ਸਾਰਾ ਚੋਰੀ ਵੀ ਹੋਇਆ। ਕੁਝ ਕਿਸਾਨਾਂ ਨੂੰ ਵਿਚਾਰਿਆਂ ਨੂੰ ਮਿਲਿਆ, ਕੁਝ ਨਹੀਂ ਮਿਲਿਆ। ਇਸ ਦਾ ਖਮਿਆਜਾ ਵੀ ਜਿਹੜਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ। ਸੁਪਰੀਮੋ arvind kejriwal ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਕਿੰਨਾ ਮਰਜ਼ੀ ਤਾਮ ਝਾਮ ਕਰ ਲਵੇ, ਝੋਕ ਲਵੇ, ਲੇਕਿਨ ਇਸ ਦਾ ਜਵਾਬ ਤਾਂ ਦੇਣਗੇ ਪੰਜਾਬੀ, ਕਿਉਂਕਿ ਪੰਜਾਬੀ ਹੁਣ ਉਹ ਕੌਮ ਨਹੀਂ ਰਹਿ ਗਈ ਜਿਹੜਾ ਜਲਦੀ ਭੁੱਲ ਜਾਂਦੀ ਹੈ। ਜਿਵੇਂ ਲੱਖਾ ਸਿਧਾਣਾ ਕਹਿੰਦੇ ਨੇ ਕਿ ਇਹ 2-3 ਘੰਟਿਆਂ ਬਾਅਦ ਭੁੱਲ ਜਾਂਦੇ ਨੇ ਲੱਖਾ ਸਿਧਾਣਾ ਜੀ, ਹੁਣ ਪੰਜਾਬੀ ਭੁੱਲਣ ਵਾਲੇ ਨਹੀਂ। ਇੱਕ ਇੱਕ ਗੱਲ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਮਨ ਦੇ ਵਿੱਚ ਬਿਠਾ ਕੇ ਬੈਠੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਨਾ ਤਾਂ ਸਰਕਾਰ ਬਣਨ ਦੇਣੀ ਹੈ, ਨਾ ਕੋਈ ਪੰਜਾਬ ਦੇ ਵਿੱਚੋਂ ਐਮਪੀ ਬਣਨ ਦੇਣਾ ਹੈ, ਕਿਉਂਕਿ ਜੇਕਰ ਜਿੰਨੀ ਦੇਰ ਤੱਕ ਐਮਐਸਪੀ ਵਾਲੇ ਜਿਹੜੇ ਕਾਨੂੰਨ ਲਾਗੂ ਨਹੀਂ ਕਰ ਦਿੱਤੇ ਜਾਂਦੇ। ਉਸੇ ਤਰ੍ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਰ ਕੱਟ ਦਿੱਤੇ ਗਏ ਨੇ, ਕਿਉਂਕਿ ਇਹ ਤਾਂ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਕਿਹਾ ਹੈ ਕਿ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਡੰਮੀ ਮੁੱਖ ਮੰਤਰੀ ਹੈ, ਨਸ਼ੇ ਦੇ ਵਿੱਚ ਡੀਜੀਪੀ ਨੂੰ ਫੋਨ ਕਰਦਾ ਹੈ। ਕੱਲ੍ਹ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਸੀ, ਅੱਖਾਂ ਤੇ ਸੱਟ ਲੱਗਦੀ ਹੈ, ਨਸ਼ੇ ਦੇ ਕਾਰਨ ਡਿੱਗਦਾ ਹੈ। ਆਹ ਬਠਿੰਡਾ ਦਾ ਜਿਹੜਾ ਗੈਸਟ ਹਾਊਸ ਸੀ, ਜਿਹੜੇ ਵੱਡੇ ਅਧਿਕਾਰੀ ਨੇ ਮਹਿਲਾ, ਉਹਨਾਂ ਦੇ ਨਾਲ ਪੰਗੇ ਲੈਂਦਾ ਹੈ, ਯਾਨੀ ਕਿ ਉਹਨਾਂ ਦੇ ਨਾਲ ਗਾਲੀ ਗਲੋਚ ਕਰਦਾ ਹੈ। ਜੇਕਰ ਉਹ ਅੱਗੋਂ ਬੋਲਦੇ ਨੇ, ਉਹਨਾਂ ਦੀ ਬਦਲੀ ਕਰਵਾ ਦਿੱਤੀ ਜਾਂਦੀ ਹੈ। ਇਹ ਸੂਬੇ ਦੇ ਮੁੱਖ ਮੰਤਰੀ ਦੀ ਦੇਣ ਹੈ ਪੰਜਾਬ ਨੂੰ, ਬਿਕਰਮਜੀਤ ਸਿੰਘ ਮਜੀਠੀਆ ਵੀ ਕਹਿੰਦੇ ਨੇ, ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ। ਲੇਕਿਨ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ ਵੀ ਕਿਸੇ ਤੋਂ ਘੱਟ ਨਹੀਂ, ਕਿਉਂਕਿ ਇਹਨਾਂ ਨੇ ਵੀ ਚੰਮ ਦੀਆਂ ਚਲਾਈਆਂ ਸੀ ਜਦੋਂ ਇਹ ਸੱਤਾ ਦੇ ਵਿੱਚ ਸੀ, ਸੁਪਰ cm ਸੀ ਬਿਕਰਮਜੀਤ ਸਿੰਘ ਮਜੀਠੀਆ। ਲੇਕਿਨ ਇੱਧਰ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਦਿਨ ਬਰ ਦਿਨ ਵਿਵਾਦਾਂ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ ਹੈ। ਨਸ਼ਾ ਪ੍ਰੋਪਰ ਤਰੀਕੇ ਤੇ ਖਤਮ ਨਹੀਂ ਹੋਣਾ, ਅਸੀਂ ਵੀ ਕਰਦੇ ਹਾਂ ਕਿ ਖਤਮ ਹੋਣਾ ਚਾਹੀਦਾ। ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਜਵਾਨੀ ਜਿਹੜੀ ਦਲਦਲ ਦੇ ਵਿੱਚ ਫਸੀ ਹੋਈ ਹੈ, ਉਸ ਨੂੰ ਬਚਾਉਣਾ ਇਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ਿੰਮੇਵਾਰੀ ਹੈ। ਸਾਨੂੰ ਵੀ ਜਿਹੜੀ ਹੈਲਪ ਕਰਨੀ ਚਾਹੀਦੀ ਹੈ। ਕਿਸਾਨਾਂ ਵਾਲਾ ਜਿਹੜਾ ਪੰਗਾ ਹੈ ਉਹ ਸੁਲਝਾਇਆ ਨਹੀਂ ਜਾਣਾ। ਦੂਸਰੇ ਪਾਸੇ ਬੇਰੁਜ਼ਗਾਰੀ ਤੇ ਵੀ ਨੱਥ ਨਹੀਂ ਪਾਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। 10 ਲੱਖ ਬੇਰੁਜ਼ਗਾਰ ਹੈ ਪੰਜਾਬ, ਸੌਰੀ 17 ਲੱਖ ਬੇਰੁਜ਼ਗਾਰ ਹੈ ਪੰਜਾਬ ਦੇ ਵਿੱਚ, ਤੇ ਕਿੰਨਿਆਂ ਨੂੰ ਨੌਕਰੀ ਮਿਲੀ? 50,000 ਨੂੰ, ਤੇ ਬਾਕੀ 16.5 ਲੱਖ ਜਿਹੜਾ ਬੇਰੁਜ਼ਗਾਰ ਕਿੱਧਰ ਜਾਵੇਗਾ? ਕਿੰਨੀਆਂ ਕੁ ਨੌਕਰੀਆਂ ਦਿੱਤੀਆਂ? ਕਿਉਂਕਿ ਹਾਲੇ ਤਾਂ ਇਹਨਾਂ ਨੇ ਜਿਹੜੇ ਪਿਛਲੇ ਨੋਟੀਫਿਕੇਸ਼ਨ ਆਏ ਹੋਏ ਸੀ ਕਾਂਗਰਸ ਸਰਕਾਰ ਦੇ, ਉਹੀ ਪੂਰੇ ਕੀਤੇ ਨੇ। ਇਹਨਾਂ ਵੱਲੋਂ ਤਾਂ ਹਾਲੇ ਭਰਤੀ ਕਿਸੇ ਨਾ ਹੀ ਕੋਈ ਕੀਤੀ ਗਈ ਹੈ, ਨਾ ਕੋਈ ਨੇਪਰੇ ਚਾੜ੍ਹੀ ਗਈ ਹੈ। ਸਿਰਫ ਪੰਜਾਬ ਪੁਲਿਸ ਦੀ ਭਰਤੀ ਹੁਣ ਆਉਣ ਵਾਲੀ ਹੈ, ਪਟਵਾਰੀਆਂ ਦੀ ਆਉਣ ਵਾਲੀ ਹੈ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦੇ ਦਿਲਾਂ ਦੇ ਵਿੱਚੋਂ ਲਹਿ ਚੁੱਕੇ ਨੇ। ਹੋਰ ਕੋਈ ਪੱਤਾ ਖੇਡਣਾ ਪਵੇਗਾ ਆਮ ਆਦਮੀ ਪਾਰਟੀ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਧੰਨਵਾਦ।